Option chain ਬਾਰੇ ਅੱਜ ਆਪਾਂ ਗੱਲ ਕਰਾਂਗੇ। Option Chain OI Data ਨੂੰ ਕਿਵੇਂ ਸਮਝ ਕੇ ਆਪਾਂ ਟ੍ਰੇਡ ਇਹਦੇ ਹਿਸਾਬ ਦੇ ਨਾਲ ਕਰ ਸਕਦੇ ਹਾਂ। ਸੋ ਦੇਖੋ, ਆਪਸ਼ਨ ਚੇਨ ਦੇ ਵਿੱਚ ਜਿਹੜਾ ਡੇਟਾ ਸ਼ੋ ਹੁੰਦਾ, ਸਭ ਤੋਂ ਪਹਿਲੀ ਗੱਲ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਕੱਢਣੀ ਕਿਵੇਂ ਹੈ। ਸੋ ਤੁਸੀਂ ਗੂਗਲ ਦੇ ਵਿੱਚ ਸਿੰਪਲੀ ਸਰਚ ਕਰਨਾ NSE option chain. ਉਸ ਤੋਂ ਬਾਅਦ ਆ ਪਹਿਲੀ ਵੈਬਸਾਈਟ ਆਊਗੀ, NSE ਦੀ ਆਫੀਸ਼ੀਅਲ ਵੈਬਸਾਈਟ। ਇਸ ਵੈਬਸਾਈਟ ਤੇ ਜਦੋਂ ਤੁਸੀਂ ਆਓਗੇ ਤੇ ਫਿਰ ਤੁਹਾਡੇ ਸਾਹਮਣੇ ਇਸ ਤਰ੍ਹਾਂ ਆਪਸ਼ਨ ਚੇਨ ਖੁੱਲ ਜੂਗੀ ਨਿਫਟੀ ਦੀ, ਤੇ ਜਿਹੜੇ ਵੀ ਤੁਸੀਂ ਇੰਡੈਕਸ ਦੀ ਦੇਖਣਾ ਚਾਹੁੰਦੇ ਹੋ, ਦੇਖ ਸਕਦੇ ਹੋ। ਹੁਣ ਦੇਖੋ, ਇੱਥੇ ਨਿਫਟੀ ਤੇ ਆਪਾਂ ਕਲਿੱਕ ਕੀਤਾ ਨਿਫਟੀ। ਹੁਣ ਦੇਖੋ, ਇਹਦੇ ਵਿੱਚ ਨਿਫਟੀ ਨੈਕਸਟ 50 ਵੀ ਆ ਜਾਂਦੀ ਹੈ, ਫਿਰ ਨਿਫਟੀ ਵੀ ਆ ਜਾਂਦੀ ਹੈ, ਬੈਂਕ ਨਿਫਟੀ ਵੀ ਆ ਜਾਂਦੀ ਹੈ, ਮਿਡ ਕੈਪ ਨਿਫਟੀ ਵੀ। ਸੋ ਜਿਹੜਾ ਤੁਸੀਂ ਸਿਲੈਕਟ ਕਰੋਗੇ, ਉਹਦੀ ਤੁਸੀਂ ਆਪਸ਼ਨ ਚੇਨ ਇੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ। ਤੇ ਜੇ ਤੁਸੀਂ ਸਟਾਕਸ ਦੀ ਦੇਖਣੀ ਜੋ, ਸਟਾਕਸ ਦੀ ਵੀ ਦੇਖ ਸਕਦੇ ਜੋ। ਇਹਦੇ ਉੱਤੇ ਕਲਿੱਕ ਕਰੋਗੇ ਸਿਲੈਕਟ ਸਿੰਬਲ ਤੇ, then ਉਸ ਤੋਂ ਬਾਅਦ ਆ ਸਾਰੇ ਸਟਾਕਸ ਆ ਜਾਣਗੇ ਜਿਹੜੇ NSE ਦੇ ਵਿੱਚ ਲਿਸਟਡ ਆ। ਤੇ ਜੇ ਤੁਸੀਂ ਸੈਂਸੈਕਸ ਦੀ ਵੇਖਣੀ ਆ ਜਾਂ ਫਿਰ ਬੈਂਕ ਐਕਸ ਦੀ ਦੇਖਣੀ ਆ, ਉਹਦੇ ਵਾਸਤੇ ਤੁਸੀਂ BSE ਦੀ ਵੈਬਸਾਈਟ ਤੇ ਜਾ ਸਕਦੇ ਹੋ, ਜੋ ਬੰਬੇ ਸਟਾਕ ਐਕਸਚੇਂਜ। ਇਹ ਜਿਹੜੀ ਆ, ਇਹ ਆ NSE, national stock exchange. ਸੋ ਹੁਣ ਆਪਾਂ ਇਹਦੇ ਵਿੱਚ ਸਮਝਦੇ ਹਾਂ ਕਿ ਜਿਹੜਾ ਇਹ ਡੇਟਾ ਹੈ, ਇਹ ਆਪਾਂ ਨੂੰ ਕੀ ਦੱਸਦਾ ਤੇ ਇਹਦੇ ਹਿਸਾਬ ਨਾਲ ਆਪਾਂ ਕਿਵੇਂ ਮਾਰਕੀਟ ਦਾ ਹਿਸਾਬ ਲਾ ਸਕਦੇ ਹਾਂ, ਕਿਵੇਂ ਆਪਾਂ ਟ੍ਰੇਡ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਦੇਖੋ, ਇਹ ਜਿਹੜਾ ਡੇਟਾ ਹੈ, ਇਹ ਆਪਾਂ ਨੂੰ ਦੱਸਦਾ ਆ ਆਪਸ਼ਨ ਸੈਲਰ ਬਾਰੇ। ਆਪਸ਼ਨ ਸੈਲਰ ਕੀ ਕਰਦਾ ਆ? ਕਾਲ ਨੂੰ ਵੀ ਸੈੱਲ ਕਰਦਾ, ਪੁੱਟ ਨੂੰ ਵੀ ਸੈੱਲ ਕਰਦਾ ਹੈ। ਹੁਣ ਇਧਰਲੀ ਸਾਈਡ ਤੇ ਜਿਹੜਾ ਡੇਟਾ ਸ਼ੋ ਹੁੰਦਾ ਕਾਲ ਦਾ, ਆ ਜਿਹੜਾ ਡੇਟਾ ਕਾਲ ਦਾ, ਜਿਨ੍ਹਾਂ ਲੋਕਾਂ ਨੇ ਕਾਲ ਸੈੱਲ ਕੀਤੀ ਹੋਈ ਆ, ਕਿੰਨੀ ਕੁਆਂਟੀਟੀ ਦੇ ਵਿੱਚ ਸੈੱਲ ਕੀਤੀ ਹੋਈ ਹੈ, ਉਹਨਾਂ ਦਾ ਡੇਟਾ ਇੱਧਰ ਸ਼ੋ ਹੋਣ ਡਿਆ, ਤੇ ਇੱਧਰ ਜਿਹੜਾ ਡੇਟਾ ਸ਼ੋ ਹੋਣ ਡਿਆ, ਉਹ ਪੁੱਟ ਵਾਲਿਆਂ ਦਾ ਹੋਣ ਡਿਆ, ਜਿਨ੍ਹਾਂ ਨੇ ਪੁੱਟ ਸੈੱਲ ਕੀਤੀ ਹੋਈ ਉਹਨਾਂ ਦਾ ਹੋਣ ਡਿਆ। ਹੁਣ ਇੱਧਰ ਧਿਆਨ ਨਾਲ ਦੇਖੋ ਤੁਸੀਂ, 26,000 ਤੇ ਆਪਾਂ ਦੇਖਦੇ ਹਾਂ। ਇਹਦੇ ਵਿੱਚ ਆਪਾਂ ਦੇਖਣਾ ਹੁੰਦਾ ਸਭ ਤੋਂ ਜ਼ਿਆਦਾ ਨਿਫਟੀ ਇੱਕ ਦਿਨ 'ਚ ਕਿੰਨਾ ਮੂਵਮੈਂਟ ਕਰਦੀ ਹੈ, 200-250 ਪੁਆਇੰਟ ਦਾ ਮੂਵਮੈਂਟ ਕਰਦੀ। ਉਹਦੇ ਹਿਸਾਬ ਦੇ ਨਾਲ ਆਪਾਂ ਦੇਖਣਾ ਕਿ 200-250 ਪੁਆਇੰਟ ਦੇ ਵਿੱਚ ਜਾਂ ਫਿਰ ਉਸ ਤੋਂ ਥੋੜਾ ਜਿਹਾ ਉੱਤੇ ਪੁਆਇੰਟ ਦੇ ਵਿੱਚ ਲਾਗੇ ਬੰਨੇ ਕਿਹੜਾ ਇਦਾਂ ਦਾ ਮਤਲਬ ਕਿ ਸਟ੍ਰਾਈਕ ਪ੍ਰਾਈਸ ਹੈ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕਾਲ ਸੈੱਲ ਵਾਲੇ ਬੈਠੇ ਹੋਏ ਆ। ਹੁਣ ਦੇਖੋ ਇੱਥੇ 25,000, ਸੌਰੀ 25,000 ਨਹੀਂ, 2,51,915, 2,51,915 ਇਹ ਲੋਟ ਆ। ਇੰਨੇ ਲੋਟ ਹੁਣ ਨਿਫਟੀ ਦੇ ਵਿੱਚ 25 ਦਾ ਇੱਕ ਲੋਟ ਹੁੰਦਾ, ਇੰਨੇ ਲੋਟ ਇੱਥੇ ਸੈੱਲ ਕੀਤੇ ਹੋਏ ਆ ਕਾਲ ਸਾਈਡ ਵਾਲਿਆਂ ਨੇ, ਕਾਲ ਇੰਨੇ ਸੈੱਲ ਕੀਤੇ ਹੋਏ ਆ ਆਪਸ਼ਨ ਸੈਲਰ ਨੇ। ਸੋ ਜਿਹੜੇ ਆਪਸ਼ਨ ਸੈਲਰ ਨੇ ਇੱਥੇ ਇੰਨੇ ਕਾਲ ਸੈੱਲ ਕੀਤੇ ਹੋਏ ਆ, ਉਹ ਕੀ ਚਾਹੁੰਦੇ, ਉਹਨਾਂ ਦਾ ਪ੍ਰੋਫਿਟ ਕਿਵੇਂ ਹੋਊਗਾ? ਜਦੋਂ ਨਿਫਟੀ 26,000 ਤੋਂ ਥੱਲੇ ਥੱਲੇ ਰਹੂਗੀ, ਫਿਰ ਉਹਨਾਂ ਦਾ ਪ੍ਰੋਫਿਟ ਹੋਊਗਾ। ਜੇ 26,000 ਤੋਂ ਉੱਤੇ ਚੱਲ ਜੂਗੀ ਨਿਫਟੀ, ਫਿਰ ਉਹਨਾਂ ਦਾ ਲਾਸ ਹੋਊਗਾ। ਸੋ ਇੱਥੇ ਦੇਖੋ ਕੁਆਂਟੀਟੀ ਕਿੰਨੀ ਜ਼ਿਆਦਾ ਹੈ, 2,51,915। ਇੰਨਾ ਜ਼ਿਆਦਾ ਹਾਈ ਕੁਆਂਟੀਟੀ ਦੇ ਵਿੱਚ ਉਹਨਾਂ ਨੇ ਕਾਲ ਸੈੱਲ ਕੀਤੇ ਹੋਏ ਆ। ਉਹ ਚਾਹੁੰਦੇ ਆ ਕਿ ਨਿਫਟੀ 26,000 ਤੋਂ ਉੱਤੇ ਸੋਮਵਾਰ ਨੂੰ ਨਾ ਜਾਵੇ। ਤੇ ਦੂਜੇ ਇਧਰੋਂ ਆਪਾਂ ਨੂੰ ਇੱਕ ਰੈਜ਼ਿਸਟੈਂਸ ਪਤਾ ਲੱਗ ਗਿਆ, ਮਜ਼ਬੂਤ ਰੈਜ਼ਿਸਟੈਂਸ, ਕਿ ਇਹਦੇ ਕੋਲ ਜਾ ਕੇ ਜੇ ਕੋਈ ਬਣਦਾ ਸ਼ੂਟਿੰਗ ਸਟਾਰ ਵਗੈਰਾ, ਫਿਰ ਆਪਾਂ ਇੱਥੋਂ ਪੁੱਟ ਸਾਈਡ ਐਂਟਰੀ ਕਰ ਸਕਦੇ ਹਾਂ।
ਦੂਜੇ ਪਾਸੇ ਆਪਾਂ ਜਾਵਾਂਗੇ, ਇੱਧਰ ਆ ਜਾਂਦੇ ਆ ਜਿਨ੍ਹਾਂ ਨੇ ਪੁੱਟ ਸੈੱਲ ਕੀਤੇ ਹੋਏ ਆ। ਸੋ ਇਹਦੇ ਵਿੱਚ ਵੀ ਆਪਾਂ ਦੇਖਣਾ ਕਿ ਲਾਗੇ ਬੰਨੇ ਸਭ ਤੋਂ ਜ਼ਿਆਦਾ ਕਿੱਥੇ ਆ। ਹੁਣ ਲਾਗੇ ਬੰਨੇ ਜੇ ਆਪਾਂ ਦੇਖੀਏ, ਸਭ ਤੋਂ ਜ਼ਿਆਦਾ ਆ 25,700 ਤੇ, 25,700 ਤੇ 1,96,993, 1,96,993 ਲੋਟ ਇੱਥੇ ਸੈੱਲ ਕੀਤੇ ਹੋਏ ਆ ਪੁੱਟ ਵਾਲਿਆਂ ਨੇ, ਪੁੱਟ ਸੈੱਲ ਕੀਤੇ ਹੋਏ ਆ ਆਪਸ਼ਨ ਸੈਲਰ ਨੇ। ਸੋ ਇਹ ਹੁਣ ਕੀ ਚਾਹੁੰਦੇ ਆ ਕਿ 25,700 ਤੋਂ ਥੱਲੇ ਨਾ ਜਾਵੇ ਨਿਫਟੀ। ਸੋ ਸੋਮਵਾਰ ਨੂੰ ਇਹਦੇ ਹਿਸਾਬ ਨਾਲ ਜੇ ਆਪਾਂ ਦੇਖੀਏ, 25,700 ਤੋਂ ਲੈ ਕੇ ਤੇ 26,000 ਦੇ ਵਿੱਚ ਨਿਫਟੀ ਰਹਿ ਸਕਦੀ ਹੈ, ਇਹ ਆਪਾਂ ਨੂੰ ਪਤਾ ਲੱਗਦਾ ਹੈ। ਇਧਰੋਂ ਆਪਾਂ ਨੂੰ ਮਿਲ ਗਿਆ ਮਜ਼ਬੂਤ ਰੈਜ਼ਿਸਟੈਂਸ, ਇਧਰੋਂ ਆਪਾਂ ਨੂੰ ਮਿਲ ਗਿਆ ਮਜ਼ਬੂਤ ਸਪੋਰਟ। ਸਪੋਰਟ ਤੇ ਆਊਗੀ, ਕੋਈ ਉੱਥੇ ਹੈਮਰ ਬਣਦਾ ਹੈ, ਫਿਰ ਆਪਾਂ ਇੱਥੋਂ ਟ੍ਰੇਡ ਕਰ ਸਕਦੇ ਹਾਂ ਅਪਸਾਈਡ ਦੀ। ਰੈਜ਼ਿਸਟੈਂਸ ਕੋਲ ਜਾਊਗੀ, ਕੋਈ ਸ਼ੂਟਿੰਗ ਸਟਾਰ ਬਣਦਾ, ਉੱਥੋਂ ਆਪਾਂ ਡਾਊਨ ਸਾਈਡ ਦੀ ਟ੍ਰੇਡ ਕਰ ਸਕਦੇ ਹਾਂ। ਸੋ ਇਹ ਹੁੰਦਾ ਹੈ। ਤੇ ਬਾਕੀ ਦੇਖੋ, ਇਹ ਜਿਹੜਾ ਡੇਟਾ ਆਪਾਂ ਦੇਖਣ ਡਏ ਹਾਂ, ਇਹ ਡੇਟਾ ਕਦੋਂ ਦਾ ਆ? ਇੱਥੇ ਦੇਖੋ ਟਾਈਮ 20 ਸਤੰਬਰ 2024 3:30 ਵਜੇ ਦਾ, ਸ਼ੁੱਕਰਵਾਰ ਦਾ, ਮਤਲਬ 3:30 ਵਜੇ ਦਾ, ਜਦੋਂ ਮਾਰਕੀਟ ਬੰਦ ਹੋਈ ਹੈ। ਤੇ ਇਹ ਜਿਹੜਾ ਡੇਟਾ ਹੈ ਨਾ, ਇਹ ਰੀਫਰੈਸ਼ ਹੁੰਦਾ ਹੈ, ਹਰ ਇੱਕ 3 ਮਿੰਟ ਬਾਅਦ ਰੀਫਰੈਸ਼ ਹੁੰਦਾ ਹੈ। ਇਹਦੇ ਉੱਤੇ ਕਲਿੱਕ ਕਰਕੇ ਤੁਸੀਂ ਰੀਫਰੈਸ਼ ਕਰ ਸਕਦੇ ਹੋ। ਹਰ 3 ਮਿੰਟ ਬਾਅਦ ਰੀਫਰੈਸ਼ ਹੁੰਦਾ ਜਦੋਂ ਮਾਰਕੀਟ ਖੁੱਲ ਜਾਂਦੀ ਹੈ। ਸੋ ਮਾਰਕੀਟ ਜਦੋਂ ਖੁੱਲ ਜਾਂਦੀ ਹੈ, ਇਹਦੇ ਵਿੱਚ ਚੇਂਜਸ ਵੀ ਹੁੰਦੇ ਰਹਿੰਦੇ, ਉਹਨਾਂ ਨੂੰ ਵੀ ਦੇਖਣਾ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਹੀ ਆ ਚੇਂਜ ਇਨ OI। ਇੱਧਰ ਦੇਖੋ ਕਾਲ ਸਾਈਡ ਵਾਲਾ ਤੇ ਇੱਧਰ ਦੇਖੋ change in OI put side ਵਾਲਾ। ਸੋ ਇਹਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਕਿ ਨਵੇਂ ਕਿੰਨੇ ਲੋਟ ਸੈੱਲ ਕੀਤੇ ਗਏ ਆ ਪੁੱਟ ਦੇ ਵਿੱਚ, ਕਿੰਨੇ ਲੋਟ ਸੈੱਲ ਕੀਤੇ ਗਏ ਆ ਕਾਲ ਦੇ ਵਿੱਚ, ਉਹ ਆਪਾਂ ਨੂੰ ਇਹਦੇ ਵਿੱਚ ਪਤਾ ਲੱਗਦਾ ਹੈ। ਹੁਣ ਇਹ ਵੀ ਆਪਾਂ ਸਮਝਦੇ ਹਾਂ ਜਿੱਥੇ ਮਾਰਕੀਟ ਹੈਗੀ ਆ ਉਹਦੇ ਹਿਸਾਬ ਨਾਲ। ਸੋ ਆਪਾਂ ਐਗਜ਼ਾਮਪਲ ਲੈ ਲੈਂਦੇ ਇੱਥੋਂ 26,000 ਦਾ। ਹੁਣ 26,000 ਦੇ ਦੇਖੋ 2,51,915, 2,51,915 ਇੱਥੇ ਲੋਟ ਸੈੱਲ ਕੀਤੇ ਗਏ ਆ ਤੇ 25 ਦਾ ਇੱਕ ਲੋਟ ਹੁੰਦਾ ਹੈ, ਕਿੰਨੇ ਜ਼ਿਆਦਾ ਦੇਖ ਲਓ। ਤੇ ਇੱਧਰ ਦੇਖੋ ਆਪਣਾ 28,818, 28,818 ਜਿਹੜੇ ਆ ਨਾ, ਉਹ ਮਾਈਨਸ ਹੋਏ ਆ, ਪਲੱਸ ਨਹੀਂ ਹੋਏ, ਮਾਈਨਸ ਹੋਏ ਆ 28,818। ਕਿ 28,818 ਜਿਹੜੇ ਲੋਟ ਇਹਦੇ ਵਿੱਚੋਂ ਘੱਟ ਕੀਤੇ ਗਏ ਆ, ਉਹਨਾਂ ਨੇ ਆਪਣਾ ਐਗਜ਼ਿਟ ਕਰ ਲਿਆ। ਉਹਨਾਂ ਨੂੰ ਡਰ ਲੱਗਣ ਡਿਆ ਕਾਲ ਸਾਈਡ ਵਾਲਿਆਂ ਨੂੰ ਕਿ ਨਿਫਟੀ ਬਹੁਤ ਵਧੀਆ ਅਪ ਟ੍ਰੈਂਡ ਦੇ ਵਿੱਚ ਹੈ ਤੇ ਕਿਤੇ 26,000 ਸੋਮਵਾਰ ਨੂੰ ਬ੍ਰੇਕ ਨਾ ਕਰਦੇ। ਸੋ ਇਧਰੋਂ ਵੀ ਆਪਾਂ ਨੂੰ ਇੱਕ ਪਤਾ ਲੱਗ ਗਿਆ ਕਿ 26,000 ਵਾਲਾ ਲੈਵਲ ਓਨਾ ਵੀ ਸਟਰੋਂਗ ਨਹੀਂਗਾ। ਇਹ ਆਪਾਂ ਨੂੰ ਕਿੱਥੋਂ ਪਤਾ ਲੱਗਾ? ਚੇਂਜ ਇਨ OI ਤੋਂ। ਹੁਣ ਇੱਧਰ ਆਪਾਂ ਆ ਜਾਂਦੇ ਹਾਂ। ਹੁਣ ਇੱਧਰ ਦੇਖੋ, ਆਪਾਂ ਦੇਖਿਆ ਸੀ 25,700 ਦਾ ਮਜ਼ਬੂਤ ਸਪੋਰਟ ਆ। ਹੁਣ 25,700 ਤੇ ਜੇ ਆਪਾਂ ਵੇਖੀਏ ਤੇ 1,96,993 ਤਾਂ ਇੱਥੇ ਲੋਟ ਆਪਣੇ ਸੈੱਲ ਕੀਤੇ ਗਏ ਆ ਪੁੱਟ ਦੇ। ਤੇ ਇਹਦੇ ਵਿੱਚ ਜੇ ਆਪਾਂ ਵੇਖੀਏ ਜਿਹੜੇ ਫਰੈਸ਼ ਐਡ ਹੋਏ ਆ, 1,76,852 ਲੋਟ ਹੋਰ ਐਡ ਹੋਏ ਆ, ਮਤਲਬ ਇਹ ਹੋਰ ਜ਼ਿਆਦਾ ਸਟਰੋਂਗ ਆ। ਹੁਣ ਜੇ ਦੇਖੋ ਆਪਾਂ ਟੈਕਨੀਕਲੀ ਵੀ ਵੇਖੀਏ, Price Action ਦੇ ਹਿਸਾਬ ਨਾਲ ਵੀ, ਆਪਸ਼ਨ ਚੇਨ ਨੂੰ ਛੱਡ ਕੇ, ਫਿਰ ਵੀ ਆਪਾਂ ਨੂੰ ਕੀ ਲੱਗਦਾ ਹੈ? ਨਿਫਟੀ ਅਪ ਟ੍ਰੈਂਡ ਦੇ ਵਿੱਚ ਆ। ਸੋ ਜੇ ਨਿਫਟੀ ਦੇ ਵਿੱਚ ਆਪਾਂ ਸੋਮਵਾਰ ਨੂੰ ਟ੍ਰੇਡ ਕਰਨੀ ਆ, ਸੇਫ ਕਿੱਧਰ ਦੀ ਬਣਦੀ ਆ? ਕਾਲ ਸਾਈਡ ਕਰਨੀ। ਆਪਸ਼ਨ ਚੇਨ ਵੀ ਆਪਾਂ ਨੂੰ ਉਹੀ ਚੀਜ਼ ਦੱਸਣ ਡਈ ਹੈ।
ਸੋ ਇਹਦੇ ਵਿੱਚ ਦੇਖੋ ਕਿ ਜਿਹੜੇ ਸਪੋਰਟ ਆ, ਉੱਥੇ ਮਤਲਬ ਕਿ ਆਪਣੇ ਜਿਹੜੇ ਜ਼ਿਆਦਾ ਐਡ ਹੋਏ ਆ। ਸਪੋਰਟ ਕਿਹੜਾ ਹੈ? ਜਿਨ੍ਹਾਂ ਨੇ ਪੁੱਟ ਸੈੱਲ ਕੀਤਾ ਹੋਇਆ, ਉਹ ਆਪਣਾ ਸਪੋਰਟ ਆ, ਕਿਉਂਕਿ ਜਿਨ੍ਹਾਂ ਨੇ ਦੇਖੋ ਪੁੱਟ ਸੈੱਲ ਕੀਤਾ ਹੋਇਆ, ਉਹਨਾਂ ਦਾ ਪ੍ਰੋਫਿਟ ਕਦੋਂ ਹੋਊਗਾ? ਜਦੋਂ ਮਾਰਕੀਟ ਉੱਤੇ ਰਹੂਗੀ। ਜਦੋਂ 25,700 ਤੋਂ ਮਾਰਕੀਟ ਉੱਤੇ ਰਹੂਗੀ, ਉਦੋਂ ਜਿਨ੍ਹਾਂ ਨੇ ਪੁੱਟ ਸੈੱਲ ਕੀਤਾ ਉਹਨਾਂ ਦਾ ਪ੍ਰੋਫਿਟ ਹੋਊਗਾ। ਤੇ ਜਿਨ੍ਹਾਂ ਨੇ ਕਾਲ ਸੈੱਲ ਕੀਤਾ ਉਹਨਾਂ ਦਾ ਪ੍ਰੋਫਿਟ ਕਦੋਂ ਹੋਊਗਾ? ਜਦੋਂ 26,000 ਤੋਂ ਮਾਰਕੀਟ ਨਿਫਟੀ ਥੱਲੇ ਰਹੂਗੀ। ਸੋ ਇਹ ਹੁੰਦਾ ਹੈ ਇਹ Option Chain OI Data। ਇਹਦੇ ਹਿਸਾਬ ਦੇ ਨਾਲ ਤੁਹਾਨੂੰ ਮਜ਼ਬੂਤ ਸਪੋਰਟ ਮਿਲ ਜਾਂਦਾ ਹੈ, ਮਜ਼ਬੂਤ ਰੈਜ਼ਿਸਟੈਂਸ ਮਿਲ ਜਾਂਦਾ ਤੇ ਉਹਦੇ ਹਿਸਾਬ ਦੇ ਨਾਲ ਤੁਸੀਂ ਟ੍ਰੇਡ ਕਰ ਸਕਦੇ ਜੋ। ਜਿਵੇਂ ਹੁਣ ਦੇਖੋ, ਜੇ 26,000 ਦੇ ਕਰੀਬ ਜਾਂਦੀ ਹੈ ਤੇ 26,000 ਦੇ ਕਰੀਬ ਚਲ ਗਈ, ਤੁਸੀਂ ਆਪਸ਼ਨ ਚੇਨ ਦੇ ਵਿੱਚ ਦੇਖਿਆ ਕਿ ਇੱਥੇ ਸਭ ਤੋਂ ਜ਼ਿਆਦਾ ਕਾਲ ਸੈੱਲ ਕੀਤੇ ਗਏ ਆ। ਸੋ ਇੱਥੋਂ ਨਿਫਟੀ ਦੇ ਥੱਲੇ ਆਉਣ ਦੇ ਚਾਂਸ ਹਾਈ ਆ। ਸ਼ੂਟਿੰਗ ਸਟਾਰ ਕੋਈ ਬਣਦਾ ਆ ਤੇ ਤੁਸੀਂ ਉੱਥੇ ਟ੍ਰੇਡ ਕਰ ਸਕਦੇ ਜੋ। ਇੱਕ ਤਾਂ ਤੁਹਾਨੂੰ ਕਨਫਰਮੇਸ਼ਨ ਮਿਲ ਗਈ ਤੋਂ ਆਪਸ਼ਨ ਚੇਨ ਤੋਂ ਕਿ ਇੱਥੇ ਸਭ ਤੋਂ ਜ਼ਿਆਦਾ ਲੋਟ ਜਿਹੜੇ ਆ ਸੈੱਲ ਕੀਤੇ ਹੋਏ ਆ ਕਾਲ ਸਾਈਡ ਦੇ ਵਿੱਚ। ਸੋ ਇਧਰੋਂ ਮਤਲਬ ਕਿ ਉੱਤੇ ਨਿਕਲਣ ਦੇ ਚਾਂਸ ਬਹੁਤ ਘੱਟ ਆ। ਦੂਜਾ ਸ਼ੂਟਿੰਗ ਸਟਾਰ ਬਣ ਗਿਆ, ਡਬਲ ਕਨਫਰਮੇਸ਼ਨ ਹੋ ਗਈ। ਹੁਣ ਇੱਧਰ ਆ ਜਾਓ ਸਪੋਰਟ ਤੇ। ਸਪੋਰਟ ਤੇ ਜਦੋਂ ਤੁਸੀਂ ਆਉਂਦੇ ਜੋ, ਇੱਧਰ ਸਭ ਤੋਂ ਬੈਸਟ ਟ੍ਰੇਡ ਬਣਦੀ ਹੈ ਸਪੋਰਟ ਤੇ। ਸਪੋਰਟ ਤੇ ਦੇਖੋ ਕਿ ਇੱਥੇ 1,96,993 ਜਿਹੜੇ ਪੁੱਟ ਆ ਸੈੱਲ ਕੀਤੇ ਗਏ ਆ ਤੇ 1,76,852 ਜਿਹੜੇ ਪੁੱਟ ਆ ਹੋਰ ਐਡ ਹੋਏ ਆ ਉਹਦੇ ਵਿੱਚ। ਸੋ ਇਧਰੋਂ ਤਾਂ ਮਤਲਬ ਕਿ ਥੱਲੇ ਜਾਣ ਦੇ ਚਾਂਸ ਬਹੁਤ ਘੱਟ ਆ। ਹੁਣ ਜੇ ਇਹਦੇ ਲਾਗੇ ਆਣ ਕੇ ਕੋਈ ਹੈਮਰ ਬਣਦਾ, ਫਿਰ ਇੱਥੋਂ ਤੁਸੀਂ ਅਪਸਾਈਡ ਦੀ ਕਾਲ ਸਾਈਡ ਟ੍ਰੇਡ ਕਰ ਸਕਦੇ ਜੋ। ਸੋ ਇਸ ਹਿਸਾਬ ਦੇ ਨਾਲ ਤੁਸੀਂ ਆਪਸ਼ਨ ਚੇਨ ਦੇ ਨਾਲ ਟ੍ਰੇਡ ਕਰ ਸਕਦੇ ਜੋ। ਬਾਕੀ ਦੇਖੋ, 100% ਕੋਈ ਚੀਜ਼ ਨਹੀਂ ਹੁੰਦੀ, ਹਮੇਸ਼ਾ ਸਟਾਪ ਲਾਸ ਲਾ ਕੇ ਟ੍ਰੇਡ ਕਰੋ। 10 ਵਾਰ ਕਿਸੇ ਚੀਜ਼ ਤੇ ਤੁਸੀਂ ਟ੍ਰੇਡ ਕਰੋਗੇ, ਉਹਦੇ ਵਿੱਚ ਤੁਹਾਡੇ ਜਿਹੜੇ ਪ੍ਰੋਫਿਟ ਹੋਣ ਦੀ ਪ੍ਰੋਬੇਬਿਲਿਟੀ ਆ, ਉਹਦੇ ਵਿੱਚ 10 ਦੇ ਵਿੱਚੋਂ 8 ਵਾਰ, 9 ਵਾਰ ਪ੍ਰੋਫਿਟ ਹੋ ਜਾਊਗਾ, 7 ਵਾਰ ਪ੍ਰੋਫਿਟ ਹੋ ਜਾਊਗਾ, 2-3 ਵਾਰ ਲਾਸ ਵੀ ਹੋ ਸਕਦਾ। ਸੋ ਇਸ ਕਰਕੇ ਰਿਸਕ ਟੂ ਰਿਵਾਰਡ ਤੇ ਸਟਿਕ ਰਹੋ ਕਿ 1:2 ਰਿਸਕ ਟੂ ਰਿਵਾਰਡ ਲੈਣਾ, ਸਟਾਪ ਲਾਸ ਛੋਟਾ, ਪ੍ਰੋਫਿਟ ਵੱਡਾ। ਪਰ ਜਦੋਂ ਸਟਾਪ ਲਾਸ ਮਿਲਦਾ ਸਟਾਪ ਲਾਸ ਲਓ ਤੇ ਜਦੋਂ ਪ੍ਰੋਫਿਟ ਮਿਲਦਾ ਉਦੋਂ ਪੂਰੇ ਦਾ ਪੂਰਾ ਪ੍ਰੋਫਿਟ ਲਓ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।